ਦਾ ਮਾਲ ਆਉਂਦਾ ਸਾਰਾ ਜੀ।
ਹਾਂਜੀ।
ਓਨਲੀ 99 ਰੁਪਏ ਸੂਟ ਜੀ।
ਹੈਂ?
99 ਰੁਪਏ ਓਨਲੀ।
ਨਹੀਂ ਮੇਰੇ ਭਰਾ, 99 ਰੁਪਏ ਦਾ ਸੂਟ ਆ।
ਹਾਂਜੀ, 99 ਰੁਪਏ ਸੂਟ। ਆ ਦੇਖੋ ਜੀ, ਜਿਹੜਾ ਮਰਜ਼ੀ ਲਓ ਚੁਆਇਸ ਤੇ, ਜਿਹੜਾ ਮਰਜ਼ੀ ਪੀਸ ਕੱਢੋ, ਸਿਰਫ 99 ਰੁਪਏ ਪੀਸ।
150।
100 ਰੁਪਏ ਸਿੰਗਲ ਪੀਸ।
100 ਰੁਪਏ ਬੱਚਿਆਂ ਦਾ ਸਿੰਗਲ ਪੀਸ, ਸਿਰਫ 100 ਰੁਪਏ ਦਾ ਆਹ ਤੁਹਾਨੂੰ ਦੇ ਦੇਵਾਂਗੇ। 100 ਤੋਂ 110 ਵੀ ਨਹੀਂ ਕਰਦੇ ਲਾ, ਹੋਰ ਦੱਸੋ।
ਹਾਂਜੀ,
ਇੱਕ ਇੱਕ ਵਾਰੀ ਇਹ ਮਿੱਤਰੋ ਓਰੀਜਨਲ ਆ। ਹੁਣ ਜੇ ਤੁਸੀਂ ਕਿਸੇ ਸ਼ੋਰੂਮ ਦੇ ਵਿੱਚ ਇਹੀ ਪੀਸ ਐਵੇਂ ਟੰਗਿਆ ਹੋਊਗਾ ਵੀਰੇ, 2000, 3000, 4000, 5000 ਦਾ ਰੇਟ ਹੈਗਾ ਨਾਰਮਲੀ।
ਆਰਾਮ ਨਾਲ ਮਿਲਦਾ ਜੀ।
ਜੇ ਕੋਈ ਆਪਣੇ ਕੋਲ ਆਇਆ ਭਰਾ, ਆਪਾਂ ਇਹ ਪੀਸ ਕਿੰਨਾ ਦੇ ਦਾਂਗੇ?
ਆਪਣੇ ਵਾਸਤੇ ਓਨਲੀ ਸਿਰਫ ਸੇਲ ਲੱਗੀ ਆ ਪਾਤੜਾਂ ਦੇ ਵਿੱਚ। ਪਹਿਲੀ ਸੇਲ ਇਹੋ ਜਿਹੀ ਆ ਜਿਹੜੀ 149 ਰੁਪਏ ਦੇ ਵਿੱਚ ਇਹੋ ਜਿਹੇ ਪੀਸ ਮਿਲਣਗੇ ਤੁਹਾਨੂੰ ਜੈਕਟਾਂ ਦੇ।
ਲਓ ਚੀਜ਼ਾਂ ਬਾਈ ਹਰ ਤਰ੍ਹਾਂ ਦੇ ਮਿਲ ਜਾਣਗੀਆਂ।
ਹਾਂ, ਸਾਰਾ 50 ਰੁਪਏ ਪੀਸ ਆ, ਸਿਰਫ 50 ਰੁਪਏ ਪੀਸ।
ਇੱਕ ਵਾਰੀ ਉਹ ਤੇ ਮਾੜਾ ਜਿਹਾ
ਆ ਦੇਖੋ ਹੁੱਡੀ ਦੇਖੋ, ਬ੍ਰਾਂਡ ਆ, ਕੋਈ ਨਾਰਮਲ ਹੁੱਡੀ ਨਹੀਂ ਗੀ ਬੱਚਿਆਂ ਦੀ ਜੀ।
ਲਓ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਬਾਈ ਤੁਹਾਡੇ ਸਾਰਿਆਂ ਵਾਸਤੇ ਇੰਨੀ ਘੈਂਟ ਵੀਡੀਓ ਲੈ ਕੇ ਆਇਆ ਸਰਦੀਆਂ ਦੇ ਕੱਪੜਿਆਂ ਦੇ ਰਿਗਾਰਡਿੰਗ। ਮੇਰੇ ਹੱਥ ਦੇ ਵਿੱਚ ਇੱਕ ਆਰਟੀਕਲ ਫੜਿਆ ਹੋਇਆ, ਇੱਕ ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਭਰਾ ਨਾਲ ਮਿਲਾ ਦੇਣਾ। ਇੱਕ ਆਰਟੀਕਲ ਚੈੱਕ ਕਰੋ, ਥੱਲੇ ਵੀ ਆ ਕੇ ਇਹਦਾ ਬ੍ਰਾਂਡ ਚੈੱਕ ਕरें ਇੱਕ ਵਾਰੀ। ਇਹ ਮਿੱਤਰੋ ਓਰੀਜਨਲ ਆ। ਹੁਣ ਜੇ ਤੁਸੀਂ ਕਿਸੇ ਸ਼ੋਰੂਮ ਦੇ ਵਿੱਚ ਇਹੀ ਪੀਸ ਐਵੇਂ ਟੰਗਿਆ ਹੋਊਗਾ ਵੀਰੇ, 2000, 3000, 4000, 5000 ਦਾ ਰੇਟ ਹੈਗਾ ਨਾਰਮਲੀ।
ਆਰਾਮ ਨਾਲ ਮਿਲਦਾ ਜੀ।
ਜੇ ਕੋਈ ਆਪਣੇ ਕੋਲ ਆਇਆ ਭਰਾ, ਆਪਾਂ ਇਹ ਪੀਸ ਕਿੰਨਾ ਦੇ ਦਾਂਗੇ?
ਆਪਣੇ ਵਾਸਤੇ ਓਨਲੀ ਸਿਰਫ ਸੇਲ ਲੱਗੀ ਆ ਪਾਤੜਾਂ ਦੇ ਵਿੱਚ। ਪਹਿਲੀ ਸੇਲ ਇਹੋ ਜਿਹੀ ਆ ਜਿਹੜੀ 149 ਰੁਪਏ ਦੇ ਵਿੱਚ ਇਹੋ ਜਿਹੇ ਪੀਸ ਮਿਲਣਗੇ ਤੁਹਾਨੂੰ ਜੈਕਟਾਂ ਦੇ।
ਸਭ ਤੋਂ ਵੱਡੀ ਗੱਲ ਕੀ ਹੁੰਦੀ, ਆਪਾਂ ਕਹਿ ਦਿੰਦੇ ਹੁੰਦੇ ਕਿ ਬਈ ਸ਼ਾਇਦ ਕਿਲੋ ਦੇ ਰੇਟ ਦੇ ਵਿੱਚ ਹੀ ਮਿਲ ਜਾਣਗੇ। ਆਪਾਂ ਕਹਿੰਦੇ ਕਿ ਬਲਕ ਦੇ ਵਿੱਚ ਨਹੀਂ, ਹੁਣ ਤੁਸੀਂ ਸਿੰਗਲ ਪੀਸ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਤੇ ਇੱਕ ਵਾਰੀ ਆਪਣਾ ਸ਼ਾਪ ਦਾ ਨਾਮ ਤੇ ਐਡਰੈਸ, ਕਿਸੇ ਨੇ ਵਿਜ਼ਿਟ ਕਰਨਾ ਹੋਵੇ ਕਿੱਥੇ ਪੈ ਜਾਂਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣਾ ਇਹ ਮੇਨ ਰੋਡ ਆ ਗਿਆ ਪਟਿਆਲੇ ਨੂੰ ਜਾਂਦਾ ਜੀ।
ਹਾਂਜੀ
ਇਹਦੇ ਨਾਲ ਸ਼ਿਵ ਮੰਦਿਰ ਆ, ਸ਼ਿਵ ਮੰਦਿਰ ਦੇ ਨਾਲ PNB bank, bank ਦੇ ਨਾਲ ਆਪਣੀ ਬ੍ਰਾਂਚ ਆ ਗਈ ਜੀ ਇਹ।
ਠੀਕ ਹੈ। ਨਾਮ ਕੀ ਸ਼ਾਪ ਦਾ?
ਆਪਣਾ ਗੁਰੀ ਕਲੌਥ ਹਾਊਸ, ਸਪੋਰਟ ਦਾ ਕੰਮ ਆ ਆਪਣਾ। ਜੇ ਕੋਈ ਵੱਡੀਆਂ ਬੇਲਾਂ ਲੈਣਾ ਚਾਹੁੰਦਾ, ਨਵਾਂ ਬਿਜ਼ਨਸ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ ਆਪਣੇ ਤੋਂ।
ਠੀਕ ਹੈ, ਓਕੇ।
ਡਾਇਰੈਕਟ ਮਾਲ ਆਪਣਾ ਕੋਰੀਆ ਤੋਂ ਆਉਂਦਾ, ਜਾਪਾਨ ਤੋਂ ਆਉਂਦਾ, ਕੈਨੇਡਾ ਤੋਂ ਆਉਂਦਾ ਜੀ।
ਹਾਂ
600 ਕਿਲੋ ਦੀ ਬੇਲ ਵੀ ਹੁੰਦੀ ਆ, ਛੋਟੀਆਂ ਬੇਲਾਂ ਵੀ ਹੁੰਦੀਆਂ ਨੇ। ਚੁਣ ਕੇ ਮਾਲ ਲੈਣਾ ਚਾਹੁੰਦਾ ਕੋਈ, ਚੁਣ ਕੇ ਵੀ ਲੈ ਸਕਦਾ ਬਿਜ਼ਨਸ ਵਾਸਤੇ। ਆਫਰ ਹਰੇਕ ਭਾਈ ਨੂੰ ਇੱਕੋ ਹੀ ਆਫਰ ਆ ਜੀ ਸਾਰਿਆਂ ਵਾਸਤੇ। ਕਸਟਮਰ ਆਉਂਦਾ, ਕੋਈ ਵਨ ਪੀਸ ਲੈਣਾ ਚਾਹੁੰਦਾ, ਵਨ ਪੀਸ ਵੀ ਲੈ ਸਕਦਾ, ਸਿਰਫ ਹੋਲਸੇਲ ਰੇਟ ਜੀ, ਸਭ ਨੂੰ ਇੱਕੋ ਹੀ ਰੇਟ ਪਏਗਾ ਜੀ। ਦੁਕਾਨਦਾਰ ਵੀਰ ਲਿਆਉਂਦੇ ਨੇ, ਬਹੁਤ ਮਾਲ ਲੈ ਕੇ ਜਾ ਰਹੇ ਨੇ ਆਪਣੇ ਲਵੋਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਉਂ ਚਲੋ ਅਗਲੇ ਦਾ ਬਿਜ਼ਨਸ ਆ ਜੀ, ਆਪਣੇ ਲਈ ਕੱਢ ਕੇ ਲਿਆ ਸਕਦਾ ਪੀਸ ਚੁਣ ਕੇ।
ਕੰਮ ਆ। ਮੈਂ ਬਾਈ ਇਕੱਲਾ ਦੁਕਾਨਦਾਰ ਦੀ ਗੱਲ ਨਹੀਂ ਕਰਦਾ, ਹੁਣ ਮੈਂ ਉਹ ਬ੍ਰਾਂਡ ਤੁਹਾਨੂੰ ਚੈੱਕ ਕਰਾਦਾ।
ਹਾਂਜੀ ਹਾਂਜੀ
ਇਹਦੇ ਕੁਛ ਨਹੀਂ ਕਰਨਾ ਵੀਰੇ, ਹਲਕਾ ਜਿਹਾ ਡਰਾਈ ਕਲੀਨ ਕਰਾ ਕੇ ਵੀ ਸ਼ੇਪ ਦੇ ਵਿੱਚ ਆ ਜਾ, ਲਾ ਕੇ ਸੋਹਣਾ ਜਿਹਾ ਟੈਗ ਟੰਗ ਦੇਣੇ, ਵਿਕੂਗਾ ਹਨਾ, ਵਿਕੂਗਾ ਇਹ।
ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ। ਹਾਂਜੀ
ਹੁਣ ਸਭ ਤੋਂ ਵੱਡਾ ਫਾਇਦਾ ਕੀ ਹੋਗਾ ਤੁਹਾਡਾ? ਅੱਗੇ ਆਪਣੇ ਭਰਾ ਮੈਨੂੰ ਲਾਂਭਾ ਦੇ ਦਿੰਦੇ ਸੀਗੇ ਕਿ ਬਈ ਯਾਰ ਸਿੰਗਲ ਪੀਸ ਦਾ ਚੱਕਰ ਪੈ ਜਾਂਦਾ। ਤੁਸੀਂ ਮਿੱਤਰੋ ਇੱਥੋਂ ਸਿੰਗਲ ਪੀਸ ਵੀ ਬਾਏ ਕਰ ਸਕਦੇ ਹੋ। ਜਿਹੜੇ ਭਰਾਵਾਂ ਨੇ ਕੰਮ ਸ਼ੁਰੂ ਕਰਨਾ ਐਕਸਪੋਰਟ ਦੇ ਕੱਪੜਿਆਂ ਦਾ, ਮੈਂ ਕਹਿੰਦਾ ਵੀਰੇ ਦਿੱਲੀ ਜਾਣ ਦੀ ਲੋੜ ਨਹੀਂ।
ਕਿਤੇ ਜਾਣ ਦੀ ਲੋੜ ਨਹੀਂ ਵੀਰੇ, ਤੁਹਾਡੇ ਪੰਜਾਬ ਦੇ ਵਿੱਚ ਪਾਤੜਾਂ ਸ਼ਹਿਰ ਦੇ ਵਿੱਚ ਚੁਣ ਕੇ ਮਾਲ ਲੈ ਕੇ ਜਾਓ। ਤੁਸੀਂ ਪਾਣੀਪਤ ਦਿੱਲੀ ਜਾਂਦੇ ਹੋ, ਉੱਥੇ ਤੁਹਾਨੂੰ ਚੁਣ ਕੇ ਮਾਲ ਨਹੀਂ ਦਿੰਦੇ ਭਰਾ। ਆਪਣੇ ਲਵੋ ਕੱਲਾ ਕੱਲਾ ਪੀਸ ਚੁਣ ਕੇ ਲੈ ਜਾਓ, ਪਾਣੀਪਤ ਦਿੱਲੀ ਨਾਲੋਂ ਘੱਟ ਰੇਟ ਤੇ।
ਹੁਣ ਜੇ ਆਪਾਂ ਉੱਥੋਂ ਰੇਟ ਦਾ ਵੀ ਕੰਪੇਅਰ ਕਰ ਲੈਂਦੇ ਹਾਂ, ਉਹਨਾਂ ਨੇ ਕਿਸੇ ਨੇ 150, ਕਿਸੇ ਨੇ 200 ਰੁਪਏ ਕਿਲੋ ਦੇਣਾ ਹੈ।
ਹਾਂਜੀ, 100 ਰੁਪਏ ਕਿਲੋ, 99 ਰੁਪਏ ਕਿਲੋ ਸਿਰਫ।
ਇੱਥੇ ਵੀਰੇ 100 ਰੁਪਏ,
ਕੋਟੀਆਂ ਬ੍ਰਾਂਡ ਸਾਰਾ 99 ਰੁਪਏ ਕਿਲੋ, ਜੋ ਮਰਜ਼ੀ ਲੈ ਜਾਓ ਜੀ।
99 ਰੁਪਏ ਕਿਲੋ, ਦਿੱਲੀ ਤੋਂ ਵੀ ਸਸਤੇ ਰੇਟ ਦੇ ਵਿੱਚ ਪੰਜਾਬ ਦੇ ਪਾਤੜਾਂ 'ਚ ਮਿਲਦਾ। ਤੇ ਬਾਈ ਹੁਣ ਆਪਾਂ ਤੁਹਾਨੂੰ ਐਟਮ ਦਿਖਾ ਦੇਣਾ, ਇਹਦੇ ਨਾਲ ਦੇ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ।
ਹਾਂਜੀ
ਸਿੰਗਲ ਪੀਸ ਲੈਣਾ, ਕੰਮ ਸ਼ੁਰੂ ਕਰਨਾ, ਸਿਲੈਕਟ ਕਰਕੇ ਲੈ ਕੇ ਜਾਣੇ ਨੇ, ਉਹ ਲੈ ਜਾਓ। ਹੁਣ ਬਾਈ ਜੇ ਤੁਸੀਂ ਉਰੇ ਆਏ ਤਾਂ ਕਿਵੇਂ ਕਿਵੇਂ ਦੀਆਂ ਆਈਟਮਾਂ ਮਿਲਣਗੀਆਂ, ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ। ਸਭ ਤੋਂ ਪਹਿਲਾਂ ਆਪਣੇ ਕੋਲ ਬੱਚਿਆਂ ਦੇ ਆਰਟੀਕਲ ਨੇ ਵੀਰੇ, ਹਨਾ?
ਹਾਂਜੀ, ਆਹ ਦੇਖੋ ਬ੍ਰਾਂਡ ਚੈੱਕ ਕਰੋ ਜੀ।
ਲਓ ਵੀ ਸਭ ਤੋਂ ਪਹਿਲਾਂ ਤਾਂ ਲਵਿਆ ਕੇ ਬ੍ਰਾਂਡ ਚੈੱਕ ਕਰ ਲਓ ਜਿੰਨੇ ਭਰਾ ਦੇ।
ਇਹ ਤੁਹਾਨੂੰ ਲੋਕਲ ਪੰਜਾਬ ਦੇ ਵਿੱਚ ਬਹੁਤ ਘੱਟ ਬ੍ਰਾਂਡ ਮਿਲੂ, ਸਿਰਫ ਚੰਡੀਗੜ੍ਹ ਦੇ ਵਿੱਚ ਬ੍ਰਾਂਡ ਮਿਲਣਾ ਤੁਹਾਨੂੰ, ਕਿਹੜਾ ਉਰੇ ਦੇ ਰਿਹਾ ਸੀ।
ਹਾਂ, HM ਦਾ ਹਨਾ।
ਹਾਂਜੀ
ਲਓ ਬਾਈ ਆਹ ਚੈੱਕ ਕਰ ਲਓ, ਬੱਚਿਆਂ ਦੇ ਤਾਂ ਹੋਰ ਵੀ ਆਫਰ ਹੈ।
ਹਾਂਜੀ
ਅੱਛਾ ਵੀਰੇ, ਜੇ ਕੋਈ ਕਿਲੋ ਦੇ ਵਿੱਚ ਕਹਿੰਦਾ ਹੈਗਾ ਵੀ 100 ਰੁਪਏ ਕਿਲੋ, ਮੈਨੂੰ ਲੱਗਦਾ ਨਾ ਨਾ ਕਰਦੇ 5-6 ਪੀਸ ਚੜ੍ਹ ਜਾਣਗੇ ਹਿਸਾਬ ਨਾਲ ਤਾਂ।
ਹਾਂਜੀ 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 ਹਾਂਜੀ, ਆਰਾਮ ਨਾਲ ਜੀ। ਇਹ ਸਿਰਫ ਵੀਰਾਂ ਨੂੰ ਜਿਹੜਾ ਵੱਡਾ ਬਿਜ਼ਨਸ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਆਫਰ ਹੈ ਜੀ।
ਉਹਨਾਂ ਵਾਸਤੇ ਕਿਲੋਆਂ 'ਚ ਹੈ। ਤੁਸੀਂ ਸਿੰਗਲ ਪੀਸ ਲੈ ਕੇ ਜਾਓਗੇ, ਕਿੰਨੇ 'ਚ ਦੇ ਦਾਂਗੇ ਆਪਾਂ?
ਹਾਂਜੀ ਹਾਂਜੀ ਹਾਂਜੀ,
150, 100 ਰੁਪਏ ਬੱਚਿਆਂ ਦਾ ਸਿੰਗਲ ਪੀਸ, ਸਿਰਫ 100 ਰੁਪਏ ਦਾ ਆਹ ਤੁਹਾਨੂੰ ਦੇ ਦੇਵਾਂਗੇ।
100 ਰੁਪਏ ਸਿੰਗਲ ਪੀਸ ਜੀ।
100 ਤੋਂ 110 ਵੀ ਨਹੀਂ ਕਰਦੇ ਲਾ। ਹੋਰ ਦੱਸੋ, ਇਹਦੇ ਵਿੱਚ ਐਟਮ ਮਿਲ ਜਾਣਗੀਆਂ ਸਾਰੀਆਂ ਹਰੇਕ ਤਰ੍ਹਾਂ ਦੀਆਂ ਸਰਦੀਆਂ ਦਾ।
ਹਾਂਜੀ, ਆਹ ਦੇਖੋ ਟੈਗ ਲੱਗੇ ਹੋਣਗੇ, ZR ਦਾ ਮਾਰਕਾ ਸਾਰਾ ਕੈਨੇਡਾ ਦਾ ਮਾਰਕਾ ਜੀ, ਲੋਕਲ ਮਾਰਕਾ ਨਹੀਂ ਮਿਲੂਗਾ ਤੁਹਾਨੂੰ।
ਠੀਕ ਹੈ, ਸਾਰੇ ਇੰਪੋਰਟਡ ਪੀਸ ਨੇ ਆਪਣੇ ਕੋਲ ਹਨਾ ਜੀ, ਸਾਰੇ ਵਧੀਆ ਟੌਪ ਦੇ।
ਹਾਂਜੀ ਹਾਂਜੀ ਹਾਂਜੀ, ਸਾਰੀ ਮਾਰਕ ਹੈ ਜੀ।
ਲੈ ਬਾਈ ਇਹ ਬੱਚਿਆਂ ਦੀਆਂ ਆਈਟਮਾਂ ਨੇ, ਬੱਚਿਆਂ ਦੀਆਂ ਆਈਟਮਾਂ ਜਿੰਨੀਆਂ ਵੀ ਆਪਣੇ ਕੋਲ ਹੈਗੀਆਂ ਨੇਗੀਆਂ, ਆਪਾਂ ਦੇ ਦਾਂਗੇ ਸਿਰਫ 100 ਰੁਪਏ ਨੂੰ।
ਆਹ ਦੇਖੋ 100 ਰੁਪਏ ਜੀ।
ਤੇ ਆਹ ਆ ਗਏ ਜੀ ਆਪਣੇ ਵੱਡਿਆਂ ਦੇ ਸ਼ਰਟ ਆ ਗਈਆਂ, ਗਰਮ ਸ਼ਰਟਾਂ।
ਹਾਂਜੀ, ਇਹ ਗਰਮ ਸ਼ਰਟ ਆ ਗਈ ਜੀ।
ਹਾਂਜੀ
ਇਹ ਲੋਕਲ ਤੁਸੀਂ ਕਿਤੇ ਵੀ ਮਾਰਕੀਟ ਚੋਂ ਲੈਂਦੇ ਹੋ, ਤੁਹਾਨੂੰ 400 ਤੋਂ 500 ਤੋਂ ਘੱਟ ਪੀਸ ਨਹੀਂ ਮਿਲਦਾ।
ਮਿਲਦਾ ਬਾਈ
ਆਪਣੇ ਵਾਸਤੇ ਸਾਰੇ ਵੀਰਾਂ ਵਾਸਤੇ ਆਫਰ ਹੈ 149 ਰੁਪਏ, 150 ਰੁਪਏ ਓਨਲੀ ਜੀ।
100, 150 ਹੀ ਮੰਨ ਲਓ, 150 ਰੁਪਏ ਦੇ ਵਿੱਚ ਸ਼ਰਟਾਂ ਮਿਲ ਜਾਣਗੀਆਂ, 150 ਰੁਪਏ ਦੇ ਵਿੱਚ ਹੁੱਡੀਆਂ ਮਿਲ ਜਾਣਗੀਆਂ।
ਹਾਂ, ਆਹ ਦੇਖੋ ਗਰਮ ਸ਼ਰਟ ਹੈ ਜੀ, ਜਿਹੜੀ ਤੁਹਾਨੂੰ 400 ਤੋਂ 500 ਦੇ ਵਿੱਚ ਮਿਲਣੀ ਹੈ ਜੀ।
ਇੱਥੇ ਮਿਲੂਗੀ 150 ਰੁਪਏ ਦੀ ਮਿੱਤਰੋ ਆਹ ਵਾਲੀ।
ਹਾਂਜੀ ਹਾਂਜੀ,
ਤੁਹਾਨੂੰ ਦਿਖਾ ਰਿਹਾ ਵੀ ਮਟੀਰੀਅਲ ਦੇਖ ਲਓ ਆ ਕੇ ਪਹਿਲਾਂ ਕਿਵੇਂ ਦਾ।
ਆ ਵਿੰਟਰ ਦਾ ਕੋਟ ਆ ਜਾਂਦਾ ਜੀ, ਸਪੋਰਟ ਕੋਟ ਆ ਜਾਂਦਾ ਵਿੰਟਰ ਦੇ। ਇਹ ਵਾਟਰਪ੍ਰੂਫ ਕੋਟ ਹੁੰਦੇ ਨੇ ਜੀ। ਆਮ ਕਰਕੇ ਇਹ ਤੁਹਾਨੂੰ ਚੰਡੀਗੜ੍ਹ ਮਿਲਣਗੇ ਜ਼ਿਆਦਾ, ਮੋਹਾਲੀ ਵੱਡੇ ਸ਼ਹਿਰਾਂ 'ਚ ਮਿਲਣਗੇ। ਕਿਉਂ ਇਹ ਆਮ ਬੰਦਾ ਪਾ ਨਹੀਂ ਸਕਦਾ ਕੋਟ, ਮਹਿੰਗੇ ਬਹੁਤ ਪੈ ਜਾਂਦੇ, 4-4 ਹਜ਼ਾਰ ਪਲੱਸ ਕੋਟ ਮਿਲਣਗੇ ਤੁਹਾਨੂੰ ਇਹ, ਪਰ ਆਪਣੇ ਲਈ ਸਿਰਫ 150 ਰੁਪਏ ਜੀ।
ਹਾਂ, 4000 ਵਾਲਾ ਕੋਟ ਵੀ ਬਾਈ ਕੋਲੋਂ 150 ਰੁਪਏ ਦਾ ਲੈ ਜਾਓ ਬਾਈ।
ਹਾਂ, ਆਹ ਦੇਖੋ ਆ ਫਰਾਕਾਂ ਆ ਗਈਆਂ ਬੱਚਿਆਂ ਦੀਆਂ।
ਲਓ ਬਾਈ ਇਹ ਵੀ ਆ ਗਿਆ ਆਪਣੇ ਬੱਚਿਆਂ ਦੇ।
ਦੇਖੋ ਇਹ ਫਰਾਕ ਤੁਹਾਨੂੰ ਬਾਜ਼ਾਰ ਦੇ ਵਿੱਚ 400 300 ਦੇ ਵਿੱਚ ਮਿਲਣੀ ਹੈ, ਆਪਣੇ ਲਈ ਸਿਰਫ 99 ਰੁਪਏ, 100 ਰੁਪਏ ਜੀ।
ਹਾਂਜੀ ਲੈ ਵੀ 100 ਰੁਪਏ ਦੀ ਆ ਲੈ ਜਾਓ, ਆ ਵੀ ਮਿਲ ਜਾਣਗੇ।
ਆਹ ਦੇਖੋ ਆ ਵੱਡੀਆਂ ਫਰਾਕਾਂ ਲਓਗੇ 149 ਰੁਪਏ ਪੀਸ ਜੀ, ਜਿੰਨੇ ਮਰਜ਼ੀ ਲੈ ਲਓ।
ਲਓ ਠੀਕ ਹੈ।
ਸਾਰੀ ਦੁਕਾਨ ਦੇ ਵਿੱਚ ਹਰੇਕ ਤਰ੍ਹਾਂ ਦੀ ਵੈਰਾਈਟੀ ਪਈ ਆਪਣੇ ਲਵੇ, ਜਿੰਨਾ ਵੈਰਾਈਟੀ ਆਪਣੇ ਲਵੇ ਮਿਲ ਜੂ ਮਾਰਕੀਟ ਦੇ ਵਿੱਚ ਤੁਹਾਨੂੰ 1% ਘੱਟ ਮਿਲ ਸਕਦੀ ਹੈ, ਇੱਥੇ 100% ਵੈਰਾਈਟੀ ਮਿਲੂਗੀ ਤੁਹਾਨੂੰ।
ਹੁਣ ਆਹ ਕੋਟ ਇੱਕ, ਇਹਦਾ ਲਵਿਆ ਜਾਂ ਬ੍ਰਾਂਡ ਚੈੱਕ ਕਰਾਈ ਤੇ ਆਹ ਚੈੱਕ ਕਰ ਲਓ ਬਾਈ, ਪੜ੍ਹੀਆਂ ਲਵੇ ਆ ਕੇ ਆਹ ਪੜ੍ਹ ਲਿਆ ਹੋਊਗਾ।
ਹਾਂ ਹਾਂਜੀ
ਹੁਣ ਜਿਨ੍ਹਾਂ ਨੇ ਕਦੇ ਆਪਦੀ ਜ਼ਿੰਦਗੀ ਦੇ ਵਿੱਚ ਇਹ ਬ੍ਰਾਂਡ ਵਰਤਿਆ ਹੋਇਆ ਹੈਗਾ, ਜਿਹੜੇ NRI ਨੇ ਉਹਨਾਂ ਨੂੰ ਹੁਣ ਪਹਿਲੀ ਨਿਗਾਹ ਦੇ ਵਿੱਚ ਇਹਨੂੰ ਪੜ੍ਹ ਲੈਣਗੇ ਕਿ ਬਾਈ ਚੀਜ਼ ਹੈ।
ਹਾਂਜੀ
ਵੀਰੇ 5-6 ਹਜ਼ਾਰ ਦਾ ਮੁੱਲ ਹੈ ਇਹਦਾ, ਆਰਾਮ ਦੇ ਨਾਲ 199 ਰੁਪਏ ਦੀ ਮਿਲ ਜੂਗੀ 4-5 ਹਜ਼ਾਰ ਵਾਲੀ ਚੀਜ਼ ਆਪਣੇ ਭਰਾ ਕੋਲੋਂ ਬਾਈ।
ਹਾਂਜੀ, ਆਪਣੇ ਵਾਸਤੇ 199 ਰੁਪਏ ਓਨਲੀ।
ਅੱਛਾ ਬੱਚਿਆਂ ਦੇ ਲੋਰਾਂ ਆ ਗਈਆਂ ਹਨਾ ਗਰਮ।
ਦੇਖੋ ਬੱਚਿਆਂ ਦੀਆਂ ਲੋਰਾਂ ਆ ਗਈਆਂ, ਗਰਮ ਲੋਰਾਂ ਜੀ, ਓਨਲੀ ਸਿਰਫ 99 ਰੁਪਏ ਜੀ, ਜਿੰਨੇ ਮਰਜ਼ੀ ਲੈ ਲਓ।
ਹਾਂਜੀ 99 ਰੁਪਏ।
ਲੇਡੀਜ਼ ਆ ਗਈਆਂ, ਕੋਟੀਆਂ ਆ ਗਈਆਂ ਲੇਡੀਜ਼ ਜੀ। ਦੇਖੋ ਇਹ ਵੈਰਾਈਟੀ ਤੁਹਾਨੂੰ ਬਾਜ਼ਾਰ ਦੇ ਵਿੱਚ ਸੈੱਟ ਬਾਏ ਸੈੱਟ ਮਿਲਦਾ, ਪੈਕਿੰਗ ਦੇ ਵਿੱਚ ਤੁਹਾਨੂੰ 400 ਤੋਂ 500 ਦਾ ਪੀਸ ਮਿਲੂਗਾ, ਆਪਣੇ ਲਈ ਸਿਰਫ 99 ਰੁਪਏ ਪੀਸ ਸੀ।
ਹਾਂਜੀ 99 ਰੁਪਏ ਪੀਸ। ਲੈ ਬਈ ਹੁਣ ਭਰਾ ਦੀ ਆਪਣੀ ਸ਼ਾਪ ਦਾ ਇੱਕ ਵਾਰੀ ਵਾਕ ਰਾਉਂਡ ਕਰਾ ਦਿੰਦੇ ਆਪਾਂ, ਜਿੰਨੇ ਭਰਾ ਦੇਖ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਅੰਦਰਲੇ ਪਾਸੇ। ਆ ਹੈਗਾ ਆਪਣੇ ਕੋਲ ਸਾਰਾ ਲੋਰਾਂ ਦਾ ਕਲੈਕਸ਼ਨ, ਇਹ ਸਾਰੀਆਂ ਆਪਣੇ ਇੰਪੋਰਟਡ ਆ ਗਿਆ ਵੀਰੇ ਹਨਾ।
ਗੁਲਸ਼ਨ ਆ ਟੰਗ।
ਆ ਜਾਓ ਜੀ ਕੇਰਾਂ। ਜੇ ਆਪਣੇ ਕੋਲ ਕੋਈ ਵੀ ਆਉਂਦਾ, ਬੱਚਾ ਆਉਂਦਾ, ਬੱਚਾ ਤਾਂ ਘੱਟ ਹੈ, ਵੱਡਾ।
ਹਾਂਜੀ ਹਾਂਜੀ, ਵੱਡਿਆਂ ਦੀਆਂ ਲੋਰਾਂ ਨੇ ਸਾਰੀਆਂ, ਬ੍ਰਾਂਡ ਹੋਊਗਾ, ਲੋਕਲ ਕੱਪੜਾ ਕੋਈ ਨਹੀਂ ਹੋਊਗਾ ਜੀ।
ਹਾਂਜੀ,
ਸਪੋਰਟ ਦਾ ਗਰਮ ਕੱਪੜਾ ਹੋਊਗਾ, ਜਿਹੜਾ ਆਪਾਂ ਬਾਜ਼ਾਰਾਂ ਦੇ ਵਿੱਚ 600 700 ਰੁਪਏ ਲੋਅਰ ਲੈਂਦੇ ਹਾਂ, ਆਪਣੇ ਲਵੇ 199 ਰੁਪਏ, 149 ਰੁਪਏ, ਦੋ ਰੇਟ ਨੇ ਲੋਰਾਂ ਦੇ ਜੀ।
ਵੱਡਿਆਂ ਲਈ 150 ਤੇ 199 ਰੁਪਏ ਜੇ ਸਿੰਗਲ ਪੀਸ ਚੱਕਦੇ ਹੋਗੇ ਲੋਰਾਂ ਦਾ।
ਹਾਂਜੀ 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 ਹਾਂਜੀ।
ਬੱਚਿਆਂ ਦਾ 100 ਰੁਪਏ ਹਨਾ ਵੀਰੇ, ਬੱਚਿਆਂ ਦਾ 100 ਰੁਪਇਆ। ਉਸ ਤੋਂ ਬਾਅਦ ਆਪਣੀਆਂ ਆ ਗਈਆਂ ਇਹਦੇ ਨਾਲ ਦੀਆਂ, ਆਪਾਂ ਕਹਿ ਦਿੰਦੇ ਹੈਗੇ ਬਈ ਜੈਕਟਾਂ ਹਾਫ ਬਾਜੂ ਲਾ ਲਓ
ਜੈਕਟਾਂ ਜੀ, ਹਾਫ ਬਾਜੂ ਜੈਕਟ ਤੁਹਾਨੂੰ ਬਾਜ਼ਾਰ 'ਚ 400 ਤੋਂ 500 ਦੇ ਵਿੱਚ ਮਿਲਣੀ ਹੈ, ਆਪਣੇ ਲਵੇ ਸਿਰਫ 149 ਰੁਪਏ ਜੈਕਟ, ਜਿਹੜੀ ਮਰਜ਼ੀ ਚੋਇਸ ਕਰਕੇ ਲੈ ਜਾਓ, ਜੈਕਟ ਹੀ ਜੈਕਟਾਂ ਪਈਆਂ ਨੇ ਅੰਦਰ ਜੀ।
149 ਪਰੇ। ਕਿਸੇ ਨੇ ਲੌਂਗ ਕੋਟ ਲੈਣੇ ਨੇ, ਇਹ ਵੀ 150 ਹੀ, 149 ਰੁਪਏ।
ਹਾਂਜੀ, 149 ਰੁਪਏ ਜੀ, 199, 149 ਰੁਪਏ ਦੋ ਰੇਟ ਨੇ ਕੋਟਾਂ ਦੇ, ਜਿਹੜਾ ਮਰਜ਼ੀ ਪੀਸ ਲੈ ਜਾਓ ਜੀ।
ਲੈ ਬਾਈ, ਲੈ ਆ ਜਾਓ ਵੀਰੇ ਅੰਦਰਲੇ ਪਾਸੇ ਆ ਜਾਓ ਨਾ, ਇੱਕ ਵਾਰੀ ਆਪਾਂ ਵਾਕ ਆਊਟ ਕਰਾ ਦਿੰਦੇ ਆ।
ਹਾਂਜੀ,
ਆਹ ਦੋਨੋਂ ਪਾਸੇ ਚੰਗੀ ਤਰ੍ਹਾਂ ਨਜ਼ਰ ਮਾਰ ਲਓ, ਸਰਦੀਆਂ ਦੀ ਸਾਰੀ ਆਈਟਮ ਮਿਲੂਗੀ। ਇਹ ਨਹੀਂ ਹੈਗਾ ਕਿ ਹਾਂ ਇੱਕ ਦੋ ਆਈਟਮ ਨੇ, ਹਰ ਤਰ੍ਹਾਂ ਦੀ ਆਈਟਮ ਮਿਲੂਗੀ ਨਾ ਵੀਰੇ।
ਹਾਂ ਆਹ ਦੇਖੋ, ਆਹ ਬ੍ਰਾਂਡ ਚੈੱਕ ਕਰ ਲਓ,
ਲਓ ਜੀ, ਕਰ ਲਓ ਬਾਈ ਚੈੱਕ, ਤੁਹਾਡੇ ਸਾਹਮਣੇ ਹੈ। ਲਓ ਬਾਈ,
ਓਰੀਜਨਲ ਬ੍ਰਾਂਡ ਆ ਜੀ। ਇੱਕ ਤਾਂ ਹੁੰਦਾ ਉੱਪਰ ਮਾਰਕਾ ਲੱਗਿਆ ਹੋਇਆ, ਵਿੱਚ ਮਾਰਕਾ ਆ ਜਾਂਦਾ ਜੀ ਇਹਦੇ।
ਹਾਂ ਲਓ
ਹਾਂ, ਇਹ ਬ੍ਰਾਂਡ ਤੁਹਾਨੂੰ ਸਿਰਫ ਆਪਣੇ ਲਈ ਮਿਲੂਗਾ।
ਤੇ ਆ ਜਾਓ ਬਾਈ, ਆਹ ਸਾਰਾ ਆਪਣੇ ਜਿੰਨੇ ਪਏ ਨੇ ਹਨਾ ਵੀਰੇ।
ਆਹ ਦੇਖੋ ਹੁੱਡੀਆਂ ਆ ਗਈਆਂ, ਜਿੰਨੀਆਂ ਹੁੱਡੀਆਂ ਮਾਰਕਾ ਬ੍ਰਾਂਡ ਆ ਗਿਆ ਸਾਰਾ ਹੁੱਡੀਆਂ ਦਾ ਜੀ।
ਓਕੇ ਜੀ, ਇਹਦਾ ਵੀ 150 ਹੀ ਹੈ ਜੀ।
ਇਹ ਸਿਰਫ 100, ਹਾਂਜੀ ਹਾਂਜੀ, 100 150 ਰੁਪਏ, 150 ਰੁਪਏ ਬ੍ਰਾਂਡ, ਜਿਹੜਾ ਮਰਜ਼ੀ ਚੱਕ ਲਓ।
ਲਓ ਬਈ 150 ਆ ਗਿਆ ਬਈ। ਆਹ ਪਏ ਨੇ ਇੱਧਰਲੇ ਪਾਸੇ ਭਰਾ ਹੋਰਾਂ ਕੋਲ ਕੋਟ, ਜੈਕਟਾਂ।
ਹਾਂਜੀ, ਆਹ ਦੇਖੋ ਪੀਸ ਤੁਹਾਨੂੰ ਸਪੈਸ਼ਲ ਦਿਖਾਉਣਾ ਆਹ, ਤੁਸੀਂ ਆਪ ਦੇਖ ਲਓ ਕੀ ਚੀਜ਼ ਕਹਿੰਦੇ ਨੇ ਇਹਨੂੰ, ਪਲੇਜ਼ਰ ਕੋਟ ਕਹਿੰਦੇ ਨੇ ਜੀ। ਮਾਰਕਾ ਚੈੱਕ ਕਰ ਲਓ ਤੁਸੀਂ, ਅੱਖਾਂ ਬੰਦ ਕਰਕੇ ਦੇਖੋਗੇ ਮਾਰਕਾ, ਕੈਨੇਡਾ ਦਾ ਓਰੀਜਨਲ ਮਾਰਕਾ ਜੀ।
ਓਕੇ ਜੀ,
ਆਹ ਦੇਖੋ, ਸਿਰਫ 199 ਰੁਪਏ ਜੀ।
ਲਓ ਜੀ 199 ਰੁਪਏ ਦਾ ਮਿਲ ਜੂਗਾ।
ਹਾਂ
ਲਓ ਬਈ, ਜਿਹੜਾ ਦਾ ਭਰਾਣਾ ਬਾਈ ਸਿੰਗਲ ਪੀਸ ਲੈਣੇ ਨਾ, ਮੋਸਟ welcome. ਕਦੋਂ? ਅੱਛਾ ਫਿਰ ਸਵੇਰੇ ਕਿੰਨੇ ਕੁ ਵਜੇ ਆ ਜਾਣੇ ਆਪਾਂ ਸ਼ਾਪ ਤੇ?
ਹਾਂਜੀ, ਸਵੇਰੇ 8 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ ਜੀ, ਜਦੋਂ ਮਰਜ਼ੀ ਆ ਸਕਦੇ ਹੋ।
ਹਾਂਜੀ, ਕਦੋਂ ਮਰਜ਼ੀ ਆ ਸਕਦੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ
ਬਾਕੀ ਜਿਹੜੇ ਭਰਾ ਦੂਰੋਂ ਆਉਣਾ ਨੇ ਕੋਈ ਕਾਲ ਕਰਕੇ ਜ਼ਰੂਰ ਆ ਜਾਓ। ਅੱਛਾ, ਇਸ ਤੋਂ ਇਲਾਵਾ ਆਈਟਮਾਂ ਦੇਖ ਲੈਣੀਆਂ, ਕਿਸੇ ਆਪਣੇ ਭਰਾ ਨੇ ਜੀਨਾਂ ਜੂਨਾਂ ਵੀ ਲੈਣੀਆਂ ਨੇ ਬਾਈ, ਇਹ ਵੀ ਮਿਲ ਜਾਣਗੀਆਂ ਤੁਹਾਨੂੰ ਬਿਲਕੁਲ ਹੀ ਸਸਤੇ ਭਾਅ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਲਓ
199 ਰੁਪਏ ਜੀ ਨੇ ਜੀ, ਬ੍ਰਾਂਡ ਚੈੱਕ ਕਰ ਲਓ,
ਕਰ ਲਓ ਬਾਈ, ਸਾਰੇ ਹੈਗੇ ਨੇ ਬ੍ਰਾਂਡਡ ਆਪਣੇ ਕੋਲ ਹਨਾ, ਸਾਰਾ ਐਕਸਪੋਰਟ ਦਾ ਕੱਪੜਾ ਮਿੱਤਰੋ, ਤੇ ਸਿਰਫ 199 ਰੁਪਏ ਦੀ ਜੀਨ, 199 ਰੁਪਏ।
ਸਾਰੀ ਬ੍ਰਾਂਡਰ ਆ ਦੇਖੋ ਜੀ।
ਲੈ ਬਾਈ
ਹੋਰ ਆਫਰ ਦੇ ਦਾਂਗੇ, 149 ਰੁਪਏ ਜੀਨ ਲਾ ਦਾਂਗੇ ਜਿੰਨੇ ਵੀਰਾਂ ਨੂੰ, ਸਾਰਿਆਂ ਨੂੰ 149 ਰੁਪਏ ਜੀਨ ਆ।
<laughs> ਚੱਕ ਬਾਈ, ਬਾਈ ਕਹਿੰਦਾ ਹੋਰ ਲਾ ਦਾਂਗੇ ਆਫਰ ਬਾਈ। ਹੁਣ ਕਿਸੇ ਭਰਾ ਨੇ ਬਾਈ ਕੰਮ ਵੀ ਸ਼ੁਰੂ ਕਰਨਾ ਉਹ ਵੀ ਆ ਜਾਓ, ਸਿੰਗਲ ਪੀਸ ਲੈਣਾ ਉਹ ਵੀ ਆ ਜਾਓ, ਤੇ ਜਿਹੜਾ ਕੰਮ ਉਹਦਾ ਆਪਾਂ 100 ਰੁਪਏ ਕਿੱਲੋ ਨੂੰ ਚੁਕਾ ਦਾਂਗੇ ਹਰ ਤਰ੍ਹਾਂ ਦੀ ਆੜ।
ਹਾਂਜੀ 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 ਹਾਂਜੀ। ਬਾਕੀ ਆਪਣੇ ਲਈ ਬੱਚਿਆਂ ਦੀ ਵੈਰਾਈਟੀ ਆ ਜੀ, ਉਹਦੇ ਵਿੱਚ ਤੁਹਾਨੂੰ 50 ਰੁਪਏ ਪੀਸ ਲਾ ਦਾਂਗੇ ਬੱਚਿਆਂ ਦਾ, ਜਿੰਨੇ ਮਰਜ਼ੀ ਲੈ ਲਓ। ਮਿਕਸਚਰ ਪਿਆ, ਜੇ ਕੋਈ ਵੱਡਾ ਕੋਈ ਬੰਦਾ ਕੰਮ ਕਰਨਾ ਚਾਹੁੰਦਾ, ਬਿਜ਼ਨਸ ਕਰਨਾ ਚਾਹੁੰਦਾ ਵੀਰ ਮੇਰਾ ਕੋਈ ਵੀ, ਉਹਨੂੰ 100 ਰੁਪਏ ਕਿਲੋ ਜੋਕ ਕੇ ਲਾ ਦਾਂਗੇ ਮਿਕਸਚਰ।
ਹਾਂਜੀ,
ਉਹਦੇ ਵਿੱਚ ਤੁਹਾਨੂੰ 10 ਪੀਸ ਚੜ੍ਹ ਜਾਂਦੇ ਨੇ ਆਰਾਮ ਨਾਲ, ਤੁਹਾਨੂੰ ਉਹ ਵੀ ਦਿਖਾ ਦਨੇ, ਆ ਜਾਓ।
ਮੈਂ ਤਾਂ 10 ਰੁਪਏ ਪੀਸ ਹੀ ਰਿਹਾ, 10 ਰੁਪਏ ਪੀਸ ਪਿਆ, ਸਿਰਫ 10 ਰੁਪਏ ਪੀਸ।
ਹਾਂਜੀ, ਸਿਰਫ 10 ਰੁਪਏ ਪੀਸ ਜੀ।
ਲਾ ਲਓ ਹਿਸਾਬ ਤੁਸੀਂ।
ਆਹ ਦੇਖੋ ਆਪਣੇ ਲਵੇ ਇਦਾਂ ਬੋਰੇ ਆਉਂਦੇ ਨੇ ਇਹ ਚੀਜ਼ ਦੇ ਜੀ, ਇਹਦੇ ਵਿੱਚ ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ।
ਓਕੇ,
ਆਹ ਦੇਖੋ, ਇਹ ਪੀਸ ਬਾਜ਼ਾਰ 'ਚ ਲਓਗੇ ਤੁਹਾਨੂੰ 100 ਰੁਪਏ ਤੋਂ ਘੱਟ ਪੀਸ ਨਹੀਂ ਮਿਲਣਾ, ਆਪਣੇ ਲਈ ਸਿਰਫ 50 ਰੁਪਏ ਪੀਸ ਪੈ ਜਾਊਗਾ ਜੀ।
50 ਰੁਪਏ ਪੀਸ, ਜਿਹਨੇ ਸਿੰਗਲ ਪੀਸ ਲੈਣਾ
ਹਾਂ, ਵੱਡੇ ਪੀਸ ਵੀ ਨਿਕਲਣਗੇ, ਛੋਟੇ ਪੀਸ ਵੀ ਨਿਕਲਣਗੇ। ਬੱਚਿਆਂ ਦੇ ਸਿਰਫ 50 ਰੁਪਏ ਪੀਸ ਆ, ਜੋ ਮਰਜ਼ੀ ਲੈ ਜਾਓ ਜੀ। ਜੇ ਕੋਈ ਮੇਰਾ ਵੀਰ ਬਿਜ਼ਨਸ ਕਰਨਾ ਚਾਹੁੰਦਾ, ਉਹਨੂੰ 100 ਰੁਪਏ ਕਿਲੋ ਤੋਲ ਕੇ ਲਾ ਦਾਂਗੇ। ਤੋਲ ਦੇ ਵਿੱਚ ਤੁਹਾਨੂੰ ਸਿਰਫ 1 ਕਿਲੋ ਦੇ ਵਿੱਚ 10 ਪੀਸ ਵੀ ਆਰਾਮ ਨਾਲ ਚੜ ਜਾਂਦੇ ਨੇ ਜੀ। ਆਹ ਦੇਖੋ, 10 ਰੁਪਏ ਪਰ ਪੀਸ ਪੈ ਜਾਊ।
10 ਰੁਪਏ ਪਰ ਪੀਸ ਪਿਆ ਜੇ ਕੰਮ ਸ਼ੁਰੂ ਕਰਨਾ।
ਜੇ ਕੋਈ ਬੰਦਾ ਵੀਰ ਮੇਰਾ ਕੋਈ ਬੋਰੇ ਲੈਣਾ ਚਾਹੁੰਦਾ, ਆਪਣੇ ਲਈ ਬੋਰੇ ਵੀ ਮਿਲ ਜਾਂਦੇ ਨੇ। ਆਹ ਦੇਖੋ, ਲੋਰਾਂ, ਵੱਡੀਆਂ ਲੋਰਾਂ ਨੇ ਜੀ।
ਲਓ ਬਾਈ, ਚੀਜ਼ਾਂ ਬਾਈ ਹਰ ਤਰ੍ਹਾਂ ਦੇ ਮਿਲ ਜਾਣਗੀਆਂ।
ਹਾਂ, ਸਾਰਾ 50 ਰੁਪਏ ਪੀਸ ਆ, ਸਿਰਫ 50 ਰੁਪਏ ਪੀਸ।
ਇੱਕ ਵਾਰੀ ਉਹ ਤੇ ਮਾੜਾ ਜਿਹਾ
ਆਹ ਦੇਖੋ ਹੁੱਡੀ ਦੇਖੋ, ਬ੍ਰਾਂਡ ਆ, ਕੋਈ ਨਾਰਮਲ ਹੁੱਡੀ ਨਹੀਂ ਗੀ ਬੱਚਿਆਂ ਦੀ ਜੀ।
ਲਓ ਤੇ ਬਾਈ ਕਰ ਲਿਓ ਬਾਈ ਆ। ਅੱਛਾ ਵੀਰੇ, ਵਾਲੇ ਆ ਪਏ ਨੇ, ਅੱਜ ਕੱਲ੍ਹ ਕਹਿੰਦੇ ਨੇ ਮਫਲਰ ਜੇ ਲੈਣੇ ਦਾ, ਸ਼ਾਲ ਜੇ ਲੈਣੇ,
ਆ ਜੋ ਮਫਲਰ ਦੇਖ ਲਓ, ਸ਼ਾਲ ਦੇਖ ਲਓ, ਜਿਹੜੇ ਤੁਹਾਨੂੰ ਬਾਜ਼ਾਰ ਦੇ ਵਿੱਚ 100 150 ਸ਼ਾਲ ਦੇਣਗੇ, ਆਪਣੇ ਲਈ 50 ਰੁਪਏ, ਜਿਹੜਾ ਮਰਜ਼ੀ ਸ਼ਾਲ ਲੈ ਜਾਓ, 50 ਰੁਪਏ ਪੀਸ।
ਮਤਲਬ ਜੇ 1000 ਰੁਪਇਆ ਲੈ ਕੇ ਸਾਰਾ ਟੱਬਰ ਲੈ ਜਾਓ ਕੱਪੜੇ,
ਮਫਲਰ ਆਰਾਮ ਨਾਲ ਜੀ, 1000 ਰੁਪਏ ਦੇ ਵਿੱਚ ਤੁਸੀਂ ਮੰਨ ਕੇ ਸਾਰੇ ਟੱਬਰ ਦੇ ਕੱਪੜੇ ਲਿਆ ਸਕਦੇ ਹੋ।
ਸਾਰੇ ਟੱਬਰ ਦੇ ਕੱਪੜੇ ਲੈ ਜਾਓਗੇ।
ਹਾਂ, ਮਫਲਰ ਜਿਹੜੇ ਬਾਜ਼ਾਰ ਦੇ ਵਿੱਚ ਆਪਾਂ 100-100 ਰੁਪਏ ਪੀਸ ਲੈਂਦੇ ਹਾਂ, ਸਿਰਫ 30 ਰੁਪਏ ਦਾ ਛੋਟਾ ਮਫਲਰ ਹੈ।
ਲਓ
30 ਰੁਪਏ ਦੇ ਵਿੱਚ ਰੁਮਾਲ ਨਹੀਂ ਆਉਂਦੀ ਅੱਜ ਕੱਲ੍ਹ, ਆਪਾਂ ਤੁਹਾਨੂੰ ਮਫਲਰ ਦੇ ਰਹੇ ਹਾਂ। ਦੂਜੀ ਗੱਲ, ਅੱਗੇ ਵਿਜ਼ਿਟ ਕਰੋ, ਤੁਹਾਨੂੰ ਸੂਟ ਦਿਖਾਉਣੇ ਆ, ਲੇਡੀ ਸੂਟ ਵੀ ਨੇ ਆਪਣੇ ਲਵੇ ਜੀ। ਹੁਣ ਆ ਜਾਓ ਆਪਣੇ ਕੋਟੀਆਂ ਤੇ ਜੀ। ਜਿਹੜੀਆਂ ਇਹ ਕੋਟੀਆਂ ਨੇ, ਤੁਹਾਨੂੰ ਬ੍ਰਾਂਡ ਮਿਲਣਗੇ, ਕੋਈ ਨਾਰਮਲ ਕੋਟੀ ਨਹੀਂ ਮਿਲੂਗੀ ਜੀ। ਆਹ ਚੈੱਕ ਕਰ ਲਓ, ਕੋਰੀਆ ਦੇ ਓਰੀਜਨਲ ਪੀਸ ਹੋਣਗੇ ਜੀ, ਸਿਰਫ 149 ਰੁਪਏ ਪੀਸ
ਲਓ, 149 ਰੁਪਏ ਦੇ ਵਿੱਚ ਕੋਟੀਆਂ ਮਿਲ ਜਾਣਗੀਆਂ ਤੁਹਾਨੂੰ ਇੱਥੇ।
ਕੋਟੀਆਂ।
ਤੇ ਅੱਗੇ ਉਹ ਪਏ ਨੇ ਵੀਰੇ ਆਪਣੇ, ਉਹ ਵੀ ਦਿਖਾ ਦਈਏ।
ਜੇ ਕੋਈ ਮੇਰਾ ਵੀਰ 10 ਪੀਸ ਲਊਗਾ, ਉਹਨੂੰ 100 ਰੁਪਏ ਪੀਸ ਲੱਗ ਜਾਊਗਾ ਜੀ।
ਇਕੱਠੇ ਲਓਗੇ 100 ਰੁਪਿਆ ਲੱਗ ਜਾਊਗਾ। ਹੋਰ ਦੱਸੋ ਬਾਈ।
ਹਾਂਜੀ ਹਾਂਜੀ, ਆਹ ਬੋਰੇ ਦੇ ਬੋਰੇ ਪਏ ਨੇ ਆਪਣੇ ਲਵੇ ਕੋਟੀਆਂ ਦੇ ਜੀ।
ਤੇ ਆ ਇਹ ਬਾਈ ਸੂਟ ਵੀ ਉੱਧਰ ਹੀ ਆਉਂਦੇ ਆ?
ਸੂਟ ਆਪਣੇ ਲਵੇ ਡਾਇਰੈਕਟ ਫੈਕਟਰੀਆਂ ਤੋਂ ਆਉਂਦਾ ਮਾਲ ਜੀ ਸਾਰਾ ਸੂਟਾਂ ਦਾ ਜੀ।
ਹਾਂ
ਇਹ ਸੂਟ ਕਿੱਦਾਂ ਆਪਾਂ ਪ੍ਰੋਗਰਾਮ ਕਰਨਾ, ਕੋਈ ਮੈਰਿਜ ਦਾ ਹੁੰਦਾ, ਉਹਦੇ ਵਾਸਤੇ ਆਪਣੇ ਲਵੇ ਡਾਇਰੈਕਟ ਵਿਜ਼ਿਟ ਕਰਕੇ ਬੰਦਾ ਡਾਇਰੈਕਟ ਮਾਲ ਵੀ ਚੁੱਕ ਸਕਦਾ। ਆਪਣੇ ਲਵੇ ਕੰਪਨੀ ਦਾ ਮਾਲ ਆਉਂਦਾ ਸਾਰਾ ਜੀ।
ਹਾਂਜੀ।
ਓਨਲੀ 99 ਰੁਪਏ ਸੂਟ ਜੀ, 99 ਰੁਪਏ ਓਨਲੀ।
ਹੈਂ? ਨਹੀਂ ਮੇਰੇ ਭਰਾ, 99 ਰੁਪਏ ਦਾ ਸੂਟ ਆ,
ਹਾਂਜੀ, 99 ਰੁਪਏ ਸੂਟ। ਆਹ ਦੇਖੋ ਜੀ, ਜਿਹੜਾ ਮਰਜ਼ੀ ਲਓ ਚੁਆਇਸ ਤੇ, ਜਿਹੜਾ ਮਰਜ਼ੀ ਪੀਸ ਕੱਢੋ, ਸਿਰਫ 99 ਰੁਪਏ ਪੀਸ ਜੀ।
ਸਿਰਫ 99 ਰੁਪਏ ਦਾ ਸੂਟ ਬਾਈ।
ਨਾਰਮਲ ਸੂਟ ਨਹੀਂ ਸਿਰਫ।
ਪੂਰਾ ਹੋਊਗਾ ਇਹ ਕੱਪੜਾ?
ਹਾਂਜੀ ਹਾਂਜੀ ਹਾਂਜੀ, ਕਢਾਈ ਵਾਲੇ ਸੂਟ ਹੋਣਗੇ ਜੀ ਐਨ ਪੂਰੇ, ਦੇਖੋ ਆਹ ਦੇਖੋ।
ਕਢਾਈ ਵਾਲੇ ਸੂਟ ਕਹਿ ਰਿਹਾ ਬਾਈ, 99 ਰੁਪਏ ਦੇ ਮਿਲ ਜਾਣਗੇ ਬਾਈ।
ਹਾਂਜੀ
ਆ ਜਾਇਓ, ਪਤਾ ਕਹਿੰਦਾ ਭਰਾ ਕੋਲ ਟਾਈਮ ਕੱਢ ਕੇ ਕੋਈ ਵੀ ਆਈਟਮ ਲੈਣੀ ਹੈ, ਇੱਕ ਵਾਰੀ ਉਹ ਵੀ ਦਿਖਾ ਦੇ।
ਹਾਂਜੀ, ਆਪਣੇ ਇੱਧਰ ਵੀ ਵਿਜ਼ਿਟ ਕਰ ਲਓ, ਆਪਣਾ ਇੱਧਰ ਗਰਾਊਂਡ ਆ, ਦੇਖੋ ਗਰਾਊਂਡ ਦੇ ਵਿੱਚ ਸਾਰਾ ਮਾਰਕਾ ਲੱਗ ਰਿਹਾ ਜੀ A to Z।
ਲਾ ਬਾਈ ਸਾਰਾ,
ਇਹ ਤੋਂ ਬਾਅਦ ਚ ਆਪਾਂ ਤੁਹਾਨੂੰ ਬੇਲ ਓਪਨ ਕਰਕੇ ਦਿਖਾਵਾਂਗੇ, ਆਪਣੇ ਲਈ ਬੇਲਾਂ ਆਉਂਦੀਆਂ ਨੇ ਜੀ।
ਲੈ ਆਪਾਂ ਉਹੀ ਦਿਖਾ ਦੇਣਾ ਨਾ ਵੀਰੇ ਓਪਨ ਕਰਕੇ।
ਹਾਂਜੀ, ਆ ਜਾਓ।
ਜਿਵੇਂ ਕਿਸੇ ਆਪਣਾ ਕੰਮ ਸ਼ੁਰੂ ਕਰਨਾ, ਬੇਲ ਚੱਕਦਾ, ਕਹਿੰਦਾ ਬੇਲਾਂ ਦੇ ਵਿੱਚ ਕਿਵੇਂ ਨਿਕਲੂਗਾ। ਹੁਣ ਆ ਬੰਨੀ ਪਈ ਆ ਆਪਣੇ ਕੋਲ ਨਾ ਵੀਰੇ, ਲੈ ਹੁਣ ਖੋਲ ਕੇ ਤੁਹਾਨੂੰ ਆਪਾਂ ਦਿਖਾਉਂਦੇ ਆ।
ਹਾਂਜੀ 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 ਹਾਂਜੀ, ਇਹ ਬੇਲ ਆਪਣੇ ਲਵੇ ਨਾਰਮਲ ਵੈਰਾਈਟੀ ਨਹੀਂ ਆਉਂਦੀ, ਮਾਰਕ ਆਊ ਆਪਣੇ ਲਵੇ ਕਿੰਗ ਦਾ ਜਾਂ ਟੌਪ ਦਾ ਜਾਂ ਬੌਸ ਦਾ।
ਹਾਂ
ਤਿੰਨ ਕੰਪਨੀਆਂ ਨੇ ਕਿਹੜੀ ਵਰਲਡ ਚੱਲ ਰਹੀਆਂ ਇੱਕ ਟਾਈਮ, ਉਹ ਕੰਪਨੀ ਦਾ ਮਾਰਕ ਆਊ।
ਠੀਕ ਹੈ ਜੀ,
ਜੇ ਕੋਈ ਬੇਲਾਂ ਲੈਣਾ ਚਾਹੁੰਦਾ, ਆਪਣੇ ਬੇਲ ਵੀ ਲੈ ਸਕਦਾ। 80 ਕਿਲੋ ਦੀ ਬੇਲ ਹੁੰਦੀ ਹੈ ਜੀ ਇਹ। ਇਹ ਤੁਹਾਨੂੰ ਅੱਜ ਚੈੱਕ ਕਰਾ ਦੇਣਾ ਖੋਲ ਕੇ।
ਗੋਲੀਆਂ ਚੱਲ ਰਹੀਆਂ ਨੇ ਹਨਾ ਵੀਰੇ।
ਹਾਂ ਜੀ,
ਚੱਕ,
ਨਾਲ ਆਮ ਕਰਕੇ ਜਿੰਨਾ ਬੇਲਾਂ ਦਾ ਮਾਲ ਹੁੰਦਾ ਤੁਹਾਨੂੰ ਓਪਨ ਮਿਲਦਾ।
ਪਰ ਇਹਦੇ ਵਿੱਚ ਪੈਕਿੰਗ ਕਰੀ ਹੋਈ ਹੈ।
ਹਰੇਕ ਨੂੰ ਇਹ ਚੀਜ਼ ਦਾ ਪਤਾ ਨਹੀਂ ਹੁੰਦਾ ਕਿ ਬੇਲ ਲੈਂਦੇ ਆਪਾਂ, ਬਿਜ਼ਨਸ ਕਰਦੇ ਆ ਕੋਈ, ਤਾਂ ਆਪਾਂ ਕਿੱਦਾਂ ਦਾ ਮਾਲ ਚੱਕਣਾ ਬੇਲਾਂ ਦਾ।
ਸਹੀ ਗੱਲ,
ਆਪਣੇ ਲਵੇ ਹਮੇਸ਼ਾ ਤੁਹਾਨੂੰ ਫੋਲਡਿੰਗ ਮਾਲ ਮਿਲੂਗਾ। ਜਿਹੜਾ ਫੋਲਡਿੰਗ ਹੋਊਗਾ ਨਾ, ਉਹ ਅਲੱਗ ਤੋਂ ਅਲੱਗ ਪੀਸ ਚੈਕਿੰਗ ਕੀਤੀ ਹੁੰਦੀ ਹੈ ਸਾਰੇ ਪੀਸ ਦੀ।
ਆਹ ਦੇਖ ਲਓ ਬਈ, ਇਦਾਂ ਦਾ ਮਟੀਰੀਅਲ ਨਿਕਲਦਾ ਹੁੰਦਾ ਜਦੋਂ ਆਪਾਂ ਬੇਲ ਚੱਕਦੇ ਹੁੰਦੇ ਆ।
ਆਹ ਦੇਖੋ, ਫੋਲਡਿੰਗ ਮਾਲ ਹੋਊਗਾ।
ਲੱਗਦਾ ਲੋਰਾਂ ਨੇ ਬਾਈ।
ਦੇਖੋ,
ਲੈ
ਇਹੋ ਜਿਹਾ ਪੀਸ ਤੁਹਾਨੂੰ ਬਾਜ਼ਾਰ 'ਚ ਜਾਓਗੇ 600-700 ਰੁਪਏ ਪੀਸ ਮਿਲੂ, ਆਪਣੇ ਲਵੇ ਸਿਰਫ 149 ਰੁਪਏ, 199 ਰੁਪਏ, ਦੋ ਰੇਟ ਨੇ ਲੋਰਾਂ ਦੇ ਜੀ।
ਲਓ, 149 ਤੇ 199 ਰੁਪਏ।
ਹਾਂਜੀ ਹਾਂਜੀ ਹਾਂਜੀ
ਸਾਰੀਆਂ ਮਿੱਤਰੋ ਬ੍ਰਾਂਡਡ ਨੇ ਜਿੰਨੀਆਂ ਵੀ ਬਾਈ ਆਪਣਾ ਕੱਢ ਕੇ ਦਿਖਾਉਣ ਲੱਗ ਰਿਹਾ ਬਾਈ।
ਆਹ ਦੇਖੋ।
ਬੇਲ ਖੋਲਣ ਦਾ ਮਤਲਬ ਇਹ ਸੀਗਾ ਵੀ ਤੁਹਾਨੂੰ ਲਾਈਵ ਚੈੱਕ ਹੋ ਜੇ ਵੀ ਇਹਦੇ ਵਿੱਚੋਂ ਮਟੀਰੀਅਲ ਕਿਵੇਂ ਨਿਕਲਦਾ ਨਾ ਬਾਈ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਭਰਾ ਕਹਿ ਦਿੰਦੇ ਨੇ ਕਿ ਸਭ ਤੋਂ ਵੱਡੀ ਗੱਲ ਤਾਂ ਬਾਈ ਨੇ ਆਪਸ਼ਨ ਦੇ ਦਿੱਤੀ, ਕਹਿੰਦਾ ਮੇਰੇ ਕੋਲ ਤਾਂ ਸਿਲੈਕਟ ਕਰਕੇ ਲੈ ਜਾਓ,
ਸਿਲੈਕਟ ਕਰਕੇ ਲੈ ਜਾਓ। ਕੋਈ ਵੀਰ ਬੇਲਾਂ ਲੈਣਾ ਚਾਹੁੰਦਾ, ਬੇਲਾਂ ਵੀ ਮਿਲ ਜਾਣਗੀਆਂ। ਦੂਜੀ ਗੱਲ, ਆਪਣੇ ਲਵੇ ਜਿੰਨਾ ਬੇਲਾਂ ਦਾ ਮਾਲ ਮਿਲੂ, ਫੋਲਡਿੰਗ ਮਿਲੂਗਾ। ਫੋਲਡਿੰਗ ਦਾ ਮਤਲਬ ਹੁੰਦਾ ਕਿ ਪੀਸ ਚੁਣ ਕੇ ਪਵਾਏ ਹੁੰਦੇ ਨੇ ਜੀ।
ਚੁਣ ਕੇ ਤੇ ਪ੍ਰੋਪਰ ਤਰੀਕੇ ਦੇ ਨਾਲ ਪੈਕਿੰਗ ਕਰੀ ਹੋਈ ਹੈ,
ਹਾਂ, ਪ੍ਰੋਪਰ। ਹਾਂਜੀ, ਇਹਦੇ ਵਿੱਚ ਕੋਈ ਵੀ ਇੱਕ ਵੀ ਪੀਸ ਕੋਈ ਡਿਫੈਕਟ ਨਹੀਂ ਨਿਕਲੇਗਾ ਜਿਹੜਾ ਹੁਣ ਜਮੀ ਨਹੀਂ ਜੀ।
ਸਿੰਗਲ ਵੀ ਨਿਕਲਦਾ।
ਇਹ ਸਪੈਸ਼ਲ ਅਸੀਂ ਚੁਣਾ ਕੇ ਲਿਆਉਣਾ ਮਾਲ, ਕੋਰੀਆ ਦਾ ਮਾਲ ਹੁੰਦਾ ਜਾਂ ਕੈਨੇਡਾ ਦਾ ਹੋਊ ਆਪਣੇ ਲਵੇ ਜੀ।
ਓਕੇ, ਨਹੀਂ ਅੱਗੇ ਪਤਾ ਕੀ ਹੁੰਦਾ ਬਾਈ, 10 ਤੋਂ 15% ਨਾ ਮਾਲ ਬੇਕਾਰ ਨਿਕਲ ਜਾਂਦਾ।
ਹਾਂ ਹਾਂ, ਉਹ ਆਪਣੇ ਲਵੇ ਨਹੀਂ ਨਿਕਲੂਗਾ। ਉਹ ਤੁਹਾਨੂੰ ਪਾਣੀਪਤ ਜਾਓਗੇ, ਉੱਥੋਂ ਜ਼ਰੂਰ ਮਿਲੂਗਾ ਤੁਹਾਨੂੰ ਇਹ ਚੀਜ਼, ਪਰ ਆਪਣੇ ਲਵੇ ਡਾਇਰੈਕਟ ਆਉਂਦੇ ਨੇ ਕੰਟੇਨਰ। ਆਹ ਦੇਖੋ, ਮਾਰਕਾ ਚੈੱਕ ਕਰੋ, ਕੈਨੇਡਾ ਦਾ ਓਰੀਜਨਲ ਮਾਰਕਾ ਜੀ।
ਠੀਕ ਹੈ ਜੀ। ਬਾਈ ਭਰਾ ਦਾ ਚੱਲ ਰਿਹਾ ਸਕਰੀਨ ਤੇ ਨੰਬਰ, ਤੇ ਕੰਟੈਕਟ ਕਰ ਲਿਓ, ਵਿਜ਼ਿਟ ਕਰ ਲਿਓ।
ਹਾਂਜੀ ਹਾਂਜੀ
ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਹਾਂਜੀ ਆ ਜਾਓ, ਉੱਧਰ ਦੇਖ ਲਓ, ਉੱਧਰ ਵਿਜ਼ਿਟ ਕਰ ਲਓ ਇੱਕ ਵਾਰ, ਤੁਹਾਨੂੰ ਉੱਧਰ ਵੀ ਦਿਖਾ ਦਿੰਦੇ। ਆਪਣੇ ਲਈ ਬਾਹਰਲੀ ਸਾਈਡ ਕੋਟ ਲੱਗੇ ਹੋਏ ਨੇ ਸਾਰੇ, 199 ਰੁਪਏ ਸੇਲ ਆ, ਬ੍ਰਾਂਡ ਤੋਂ ਬ੍ਰਾਂਡ ਆ। ਆ ਜਾਓ, ਬਾਹਰ ਵਿਜ਼ਿਟ ਕਰ ਲਓ।
ਲੈ ਉਹ ਵੀ ਦਿਖਾ ਦੇ ਇੱਕ ਵਾਰੀ, ਤਾਂ ਜਿਹੜੇ ਭਰਾ ਕਈ ਵਾਰ ਆਉਣ ਦੀ ਸੋਚ ਰਹੇ ਨੇ ਇੱਕ ਵਾਰੀ ਦੇਖ ਲੈਣਗੇ ਵੀ ਹਾਂ ਯਾਰ ਕਿਹੇ ਕਿਹੇ ਚੀਜ਼ਾਂ ਨੇਗੀਆਂ।
ਹਾਂਜੀ
ਲੈ ਇੱਧਰਲੇ ਪਾਸੇ ਆ ਜਾ, ਚੈੱਕ ਕਰਵਾ ਦੇ ਸਾਰਿਆਂ ਨੂੰ। ਲਓ ਬਾਈ, ਆਹ ਪਏ ਨਾ ਬਾਈ ਟੰਗੇ ਪਏ ਨਾ ਤੁਹਾਡੇ ਸਾਹਮਣੇ ਓਪਨ, ਆਓ ਦੇਖੋ ਤੇ ਲੈ ਕੇ ਜਾਓ ਜੀ। ਹੈ ਸਿੱਧੇ ਦਾ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਜਿਹੜਾ ਮਰਜ਼ੀ ਪੀਸ ਚੁਣੋ, ਕੋਈ ਇੱਥੇ ਐਦਾਂ ਨਹੀਂ ਹੋਏਗੀ ਅਸੀਂ ਅਲੱਗ ਤੋਂ ਕੱਢਾਂਗੇ ਬ੍ਰਾਂਡ।
ਹਾਂਜੀ
ਸਾਰਾ ਤੁਹਾਨੂੰ ਆ ਦੇਖੋ, ਰਿਬੌਕ ਦਾ ਬ੍ਰਾਂਡ ਪਿਆ ਹੁੰਦਾ ਵਿੱਚ, ਕੰਪਨੀਆਂ ਦੇ ਬ੍ਰਾਂਡ ਹੁੰਦੇ ਨੇ। ਤੁਹਾਨੂੰ ਸਿਰਫ ਉਰੇ ਉਹੀ ਪੀਸ ਮਿਲੂਗਾ ਜਿਹੜਾ ਉਹਦੇ ਵਿੱਚੋਂ ਨਿਕਲੇਗਾ, ਅਲੱਗ ਤੋਂ ਨਹੀਂ ਕੋਈ ਅਸੀਂ ਅਲੱਗ ਕਰਦੇ ਪੀਸ।
ਠੀਕ ਹੈ ਜੀ।
ਹਾਂਜੀ
ਲੈ ਬਾਈ ਆ ਜਾਓ ਬਾਈ ਭਰਾ ਤੇ ਬਾਕੀ ਦਿੱਤੇ ਨੰਬਰਾਂ ਤੇ ਕਰ ਲਿਓ ਕੰਟੈਕਟ, ਬਾਕੀ ਐਡਰੈਸ ਚੱਲ ਰਿਹਾ ਵਿਜ਼ਿਟ ਕਰ ਲਿਆਗਾ।
ਹਾਂਜੀ ਹਾਂਜੀ ਇੱਧਰ ਆਪਾਂ ਨੂੰ ਟੈਡੀ ਬੇਅਰ ਵੀ ਮਿਲਣਗੇ ਆਪਣੇ ਲਵੇ।
ਬਾਕੀ ਇੱਕ ਵਾਰੀ ਇੱਧਰਲੇ ਪਾਸੇ
ਬਾਜ਼ਾਰ ਦੇ ਵਿੱਚ ਤੁਸੀਂ ਟੈਡੀ ਬੇਅਰ ਲੈਂਦੇ ਹੋ, ਇੱਕ ਟੈਡੀ ਬੇਅਰ ਤੁਹਾਨੂੰ 150 ਪਲੱਸ ਮਿਲਦਾ, ਆਪਣੇ ਲਵੇ 150 ਦੇ ਦੋ ਪੀਸ ਦਵਾਂਗੇ ਟੈਡੀ, ਚੁਣ ਕੇ ਲੈ ਜਾਓ।
ਹਾਂਜੀ <laughs> ਚੁਣ ਕੇ ਲੈ ਜਾਓ, 150 ਦੇ ਦੋ ਲੈ ਜਾਓ ਬਾਈ।
ਹਾਂਜੀ, ਚੁਣ ਕੇ ਲੈ ਜਾਓ। ਹਾਂ, ਬੋਰੇ ਆਉਂਦੇ ਨੇ ਆਪਣੇ ਲਵੇ ਟੈਡੀ ਬੇਅਰਾਂ ਦੇ, ਤੁਹਾਨੂੰ ਬੋਰਾ ਦਿਖਾ ਦਿੰਦੇ ਆ। ਪਿਆ ਬੋਰਾ ਹਾਫ ਹੋ ਗਿਆ, ਕੱਲ ਬੋਰਾ ਖੋਲਿਆ ਸੀ, ਆ ਜਾਓ।
ਜਵਾਕਾਂ ਨੂੰ ਵੱਧ ਚਾਅ ਹੁੰਦਾ ਨਾ ਖੇਲਣ ਖੋਲਣ ਦਾ,
ਹਾਂਜੀ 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 ਆਹ ਦੇਖੋ ਟੈਡੀ, ਜਿਹੜੇ ਮਰਜ਼ੀ ਲੈ ਲਓ। ਇਹ ਤੁਹਾਨੂੰ ਬਾਜ਼ਾਰ 'ਚ 150 ਤੋਂ 200 ਰੁਪਏ ਦਾ ਇੱਕ ਪੀਸ ਮਿਲੂਗਾ, ਆਪਣੇ ਲਵੇ ਸਿਰਫ 70 ਰੁਪਏ ਦਾ ਪੀਸ ਆ ਜੀ।
ਦੋ ਲੈ ਜਾਣ ਆਪਣੇ ਕੋਲੋਂ 150 ਰੁਪਏ ਦੇ ਵਿੱਚ।
ਹਾਂ, 150 ਦੇ ਦੋ ਪੀਸ ਦੇ ਦਾਂਗੇ ਆਪਾਂ ਟੈਡੀ ਬੀਅਰ, ਜਿੰਨੇ ਮਰਜ਼ੀ ਲੈ ਲਓ। ਆਪਣੇ ਲਈ ਬੋਰੇ ਆਉਂਦੇ ਨੇ ਟੈਡੀ ਬੀਅਰਾਂ ਦੇ, ਹਰੇਕ ਮਾਲ ਮਿਲੂ ਆਪਣੇ ਲਈ ਵੈਰਾਈਟੀ।
ਬੱਚਿਆਂ ਦਾ ਸਾਰਾ ਸਮਾਨ ਮਿਲ ਜੂਗਾ, ਲੇਡੀ ਦਾ ਸਾਰਾ ਸਮਾਨ ਮਿਲ ਜੂਗਾ, ਜੈਂਟਸ ਦਾ ਸਾਰਾ ਸਮਾਨ ਮਿਲ ਜੂਗਾ, ਖਿਡੌਣੇ ਮਿਲ ਜਾਣਗੇ, ਹਰ ਤਰ੍ਹਾਂ ਦੀ ਆਈਟਮ ਮਿਲ ਜੂਗੀ ਸਰਦੀਆਂ ਵਾਲੀ A to Z।
ਹਾਂਜੀ ਹਾਂਜੀ ਗਰਮੀ ਵਾਲੀ ਵੀ ਮਿਲ ਜੂ, ਸਰਦੀਆਂ ਵੀ। ਪਰਮਾਨੈਂਟ ਆਪਣੀ ਸ਼ਾਪ ਆ, ਵਿਜ਼ਿਟ ਕਰੋਗੇ, ਆਓ ਜਰੂਰ, ਇੱਕ ਵਾਰ ਜਰੂਰ ਚੈੱਕ ਕਰੋ, ਤੁਹਾਨੂੰ ਮਾਰਕੀਟ ਨਾਲੋਂ ਕੁਆਲਿਟੀ ਟੌਪ ਦੀ ਮਿਲੂਗੀ।
ਠੀਕ ਹੈ।
ਦੂਜੀ ਗੱਲ, ਰੇਟ ਸਾਰਿਆਂ ਨੂੰ ਡਾਊਨ ਮਿਲੂਗਾ।
ਨਹੀਂ ਅੱਗੇ ਕਹਿੰਦੇ ਸੀਗੇ ਬਈ ਯਾਰ ਦਿੱਲੀ ਚੱਲਦੇ ਆ ਸਸਤਾ ਸਮਾਨ ਮਿਲਦਾ, ਮੈਨੂੰ ਲੱਗਦਾ ਹੁਣ ਐਂ ਕਹਿ ਕਰਨਗੇ ਬਈ ਪਾਤੜਾਂ ਚੱਲਦੇ ਆ ਉੱਥੇ ਹੋਰ ਸਸਤਾ ਸਮਾਨ ਮਿਲਦਾ।
ਹਾਂਜੀ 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 ਦਿੱਲੀ ਨੂੰ ਕੋਈ ਵੀ ਰੇਟ ਆਪਾਂ ਨੂੰ ਮਾਰਕੀਟ ਦੇ ਵਿੱਚ ਚੈੱਕ ਕਰਾ ਲਓ, ਦਿੱਲੀ ਨੂੰ ਅੱਧ ਰੇਟ ਦੇ ਦਾਂਗੇ ਆਪਾਂ ਚੀਜ਼ ਦਾ, ਕਿਉਂ ਆਪਣੇ ਲਈ ਡਾਇਰੈਕਟ ਮਾਲ ਆਉਂਦਾ, ਆਪਣੇ ਗਡਾਊਨ ਨੇ ਪਿੱਛੇ ਗਡਾਊਨ ਭਰੇ ਪਏ ਨੇ ਜੀ।
ਠੀਕ ਹੈ ਜੀ।
ਜੇ ਕੋਈ ਬੰਦਾ ਬੇਲਾ ਲੈਣਾ ਚਾਹੁੰਦਾ, ਬੇਲਾਂ ਵੀ ਮਿਲਣਗੀਆਂ।
ਇਹ ਬੋਰੇ ਆਉਂਦਾ 1500 ਕਿਲੋ ਦਾ ਬੋਰਾ ਆਉਂਦਾ ਬੱਚਿਆਂ ਦੇ ਟੈਡੀ ਦਾ। ਇਹ ਲੈਣਾ ਚਾਹੁੰਦਾ ਇਹ ਵੀ ਲੈ ਸਕਦਾ ਆਪਣੇ ਲਈ। ਸਾਰਾ ਬਿਜ਼ਨਸ ਕਰਨਾ ਚਾਹੁੰਦਾ ਕੋਈ ਵੀ ਕਰ ਸਕਦਾ ਆਪਣੇ ਭਾਈਆਂ ਨਾਲ ਜੀ।
ਲੈ ਬਈ ਭਰਾ ਦਾ ਜਰਾ ਸਕਰੀਨ ਤੇ ਨੰਬਰ ਦਾ, ਬਾਕੀ ਐਡਰੈਸ ਬਾਕੀ ਸ਼ੇਅਰ ਕਰ ਦਿਓ।
ਹਾਂਜੀ।
ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।